ਅੱਠ ਸੌ ਪੰਜਾਹ ਦੋ ਹਜ਼ਾਰ ਚੌਦਾਂ ਮਾਡਲ ਆ ਜੀ ਇਹ।
ਚੌਦਾਂ ਮਾਡਲ ਹੈ, ਨੰਬਰ ਕਿੱਥੋਂ ਦਾ ਹੈ?
ਨੰਬਰ ਪੰਜਾਬ ਦਾ ਜੀ।
ਓਕੇ।
ਫਸਟ ਕੁਆਲਿਟੀ ਦਾ, ਪਟਿਆਲਾ ਨੰਬਰ ਆ।
ਹੂੰ ਪਟਿਆਲਾ ਨੰਬਰ ਹੈ, ਫਸਟ ਪਾਰਟੀ ਹੈ।
ਹਾਂ, ਇਹ ਤੇ ਸਾਢੇ ਤਿੰਨ ਲੱਖ ਦਾ ਲੋਨ ਕਰਾ ਦਾਂਗੇ ਆਪਾਂ।
ਸਾਢੇ ਤਿੰਨ ਲੱਖ ਦਾ ਹੋ ਜੂ ਲੋਨ।
ਹਾਂਜੀ।
ਇਹ ਇਹ ਇਹਦੇ ਪਿੱਛੇ ਬਾਈ ਨੇ ਯਾਰ ਪਤਾ ਨਹੀਂ ਮਿਹਨਤ ਕੀਤੀ ਹੋਣੀ ਹੈ ਬੜੀ, ਹੈ ਨਾ, ਵੀ ਮੈਂ ਤਰਵੰਜਾ ਦਸ ਹੀ ਲੈਣਾ, ਨੰਬਰ ਵੀ ਤਰਵੰਜਾ ਦਸ ਹੋਵੇ।
ਹਾਂ, ਬਹੁਤ ਬਹੁਤ ਜ਼ਿਆਦਾ।
ਮਾਡਲ ਦੱਸਿਓ ਤੀ ਵੀਰੇ।
ਬਹੁਤ ਸ਼ੌਕੀਨ ਬੰਦੇ ਦਾ, ਦੋ ਹਜ਼ਾਰ ਅੱਠ ਮਾਡਲ ਜੀ।
ਅੱਠ ਮਾਡਲ ਹੈ, ਤਰਵੰਜਾ ਦਸ ਹੀ ਨੰਬਰ ਹੈ।
ਸਾਰਾ ਓਰੀਜਨਲ ਆ ਜੀ।
ਅੱਛਾ, ਸਾਰਾ ਓਰੀਜਨਲ ਹੈ, ਸੈਕੰਡ ਓਨਰ ਹੈ, ਕੰਡੀਸ਼ਨ ਦਾ ਓਰੀਜਨਲ ਹੈ।
ਸਾਰਾ ਓਰੀਜਨਲ, ਸੈਕਿੰਡ ਓਨਰ ਆ ਜੀ, ਚਿੱਪ ਵਾਲੀ ਕਾਪੀ ਆ। ਹਾਂਜੀ, ਇਹ ਆਪਣੇ ਲੋਕਲ ਪਿੰਡ ਝਲੂਰ ਹੀ ਨਾਂ ਆ ਜਿਹੜਾ ਆਪਾਂ ਪਹਿਲਾਂ ਨਾਂ ਲਿਆ ਸੀ, ਉੱਥੇ ਨਾਂ ਆਈ।
ਅੱਛਾ, ਇੱਥੇ ਹੀ ਨੌ ਹੈ, ਇੱਥੇ ਹੀ ਖੜਾ ਹੈ।
ਹਾਂ ਹਾਂ, ਮੈਂ ਤਾਂ ਰੇਟ ਹੀ ਨਹੀਂ ਨਹੀਂ ਬਸ ਕੋਈ ਮੈਂ ਤਾਂ ਮੁੱਲ
ਕੱਢਦਾ ਫਰਕ ਦੱਸ ਦੇ। ਦੋ ਲੱਖ ਸੱਠ ਹਜ਼ਾਰ ਦਾ ਟਰੈਕਟਰ ਬਣੂ ਯਾਰ, ਦਸ ਮਾਡਲ ਆ ਜਾਓ।
ਹਾਂ ਇਹ ਤਾਂ ਮੈਂ
ਆ ਖੜਾ ਝੋਟਾ ਟਰੈਕਟਰ। ਚੱਲ ਮਿੱਤਰੋ, ਇੱਕ ਲੱਖ ਸੱਠ ਹਜ਼ਾਰ ਦਾ ਯਾਰ ਇਹ ਹੋ ਜਾਊਗਾ, ਆ ਜਾਓ।
ਚਲੋ ਕੋਈ ਨੀ।
ਹਾਂ, ਜੇ ਸਾਫ਼ ਟਰੈਕਟਰ ਲੱਭਿਆ ਨਹੀਂ, ਤੁਸੀਂ ਘੁੰਮ ਲਿਆ ਚਾਰ ਚਫੇਰੇ, ਤਾਂ ਚੁੱਪ ਕਰਕੇ ਬਾਈ ਕੁਲਦੀਪ ਦੇ ਘਰੇ ਆ ਜਿਓ ਪਿੰਡ ਸੰਘੇੜੇ। ਅੱਜ ਨਾ ਮਿੱਤਰੋ ਮੈਂ ਸੰਘੇੜੇ ਖੜਾ। ਸੰਘੇੜੇ ਖੜਾ ਕਿੱਥੇ ਆ? ਧਰਮ ਇਧਰਲੇ ਪਾਸੇ ਕੈਮਰਾ ਮਾਰਦੇ ਵੀਰੇ, ਭੰਗੂ ਟਰੈਕਟਰ ਗੈਰਜ ਤੇ ਖੜਾ। ਲਿਖਿਆ ਕੀ ਹੋਇਆ? ਕਹਿੰਦਾ ਇੱਥੇ ਹਰ ਤਰ੍ਹਾਂ ਦੇ ਟਰੈਕਟਰ ਕਮਿਸ਼ਨ ਬੇਸ ਤੇ ਖਰੀਦਣ ਤੇ ਵੇਚਣ ਲਈ ਮਿਲੂ। ਗੱਲ ਮਿੱਤਰੋ ਇਹ ਹੈ, ਇੱਕ ਚੀਜ਼ ਹੋਰ ਨੋਟ ਕਰ ਲਿਓ, ਇੱਥੇ ਟਰੈਕਟਰ ਕਿਰਾਏ ਤੇ ਵੀ ਮਿਲਦੇ ਨੇ। ਜੇ ਤੁਹਾਨੂੰ ਇਹ ਲੱਗਦਾ ਨਾ ਵੀ ਅਸੀਂ ਯਾਰ ਛੇ ਸੱਤ ਲੱਖ ਰੁਪਈਆ ਲਾ ਕੇ ਕਾਹਨੂੰ ਘਰੇ ਟਰੈਕਟਰ ਖੜਾਉਣਾ, ਦਿਨ ਤਿੰਨ ਚਾਰ ਤਾਂ ਖੇਤੀ ਦੇ ਹੁੰਦੇ ਆ, ਤਾਂ ਚੁੱਪ ਕਰਕੇ ਬਾਈ ਤੋਂ ਕਿਰਾਏ ਤੇ ਟਰੈਕਟਰ ਲੈ ਜਾ ਕਰੋ, ਤਾਂ ਵੀ ਤੁਹਾਡਾ ਵਾਜਬ ਰੇਟ ਦੇ ਵਿੱਚ ਸਾਰ ਦਿਆ ਕਰੂ। ਬਾਈ ਕੁਲਦੀਪ ਕਿਹੜਾ ਹੈ, ਅੱਜ ਤੁਹਾਨੂੰ ਉਹਦੇ ਨਾਲ ਮਿਲਾਉਣੇ ਆ। ਕਿੰਨੇ ਕੁ ਟਰੈਕਟਰ ਦਿਖਾਊਗਾ, ਕੀ ਰੇਟ 'ਚ ਦਊਗਾ, ਕਿੱਥੋਂ ਦੇ ਨੰਬਰ ਹੋਣਗੇ ਟਰੈਕਟਰਾਂ ਦੇ, ਕਿੰਨੀ ਕੁ ਗਾਰੰਟੀ ਚੱਕਦਾ ਤੇ ਦੀਵਾਲੀ ਤੇ ਕੀ ਆਫਰ ਦਿੰਦਾ, ਸਾਰੀ ਵਿਸਤਾਰ ਸਹਿਤ ਜਾਣਕਾਰੀ ਦਵਾਂਗੇ। ਪਹਿਲਾਂ ਆਪਾਂ ਸਵਾਗਤ ਕਰ ਲਈਏ। ਕੀ ਹਾਲ ਹੈ ਵੀਰੇ, ਠੀਕ ਹੋ ਕੁਲਦੀਪ?
ਕੀ ਹਾਲ ਆ ਬਾਈ ਭੱਟੀ ਸਾਹਿਬ? ਠੀਕ ਠਾਕ? ਵਧੀਆ ਜੀ, ਹੋਰ ਠੀਕ ਠਾਕ ਹੋ?
ਲੈ ਵੀ ਇਹ ਜਿਹੜਾ ਆਪਣੀ ਲੋਕੇਸ਼ਨ ਆ, ਕਿੱਥੇ ਜੇ ਖੜੇ ਆਪਾਂ ਮੈਨੂੰ ਦੱਸਿਓ।
ਇਹ ਆਪਾਂ ਪਿੰਡ ਸੰਘੇੜਾ ਜੀ, ਮੇਨ ਰੋਡ ਆ ਸਾਹਮਣੇ, ਜਲੂ ਝਲੂਰ ਵਾਲੀ ਸੜਕ ਤੇ ਗੇਟ ਬਣਿਆ ਹੋਇਆ ਜੀ।
ਸੰਘੇੜੇ, ਹਾਂ, ਆ ਮੇਨ ਰੋਡ ਤੋਂ,
ਜਦੋਂ ਗੇਟ ਦੇ ਗੇਟ ਦੇ ਥੱਲੋਂ ਦੀ ਲੰਘ ਕੇ ਇਹ ਝਲੂਰ ਪਿੰਡ ਨੂੰ ਸੜਕ ਜਾਂਦੀ ਹੈ ਜੀ, ਸਾਹਮਣੇ ਆਪਣਾ ਸ਼ੋਰੂਮ ਆ ਨਾਲ ਹੀ।
ਹਾਂ ਵੱਡਾ ਸਰ ਉੱਥੇ ਬਣਿਆ ਹੋਇਆ ਗੇਟ। ਹਾਂ ਠੀਕ ਹੈ। ਧਰਮੇ ਗੇਟ ਤੇ ਜਦੋਂ ਆਪਾਂ ਅੰਦਰ ਦੀ ਲੰਘਦੇ ਆ, ਸਿੱਧੀ ਸੜਕ ਇਹ ਆ ਭੰਗੂ ਟਰੈਕਟਰ ਗੈਰਜ ਤੇ ਆ ਜਾਂਦੀ ਹੈ। ਇਹ ਅੱਗੇ ਸਿੱਧੀ ਸੜਕ ਚਲੀ ਜਾਂਦੀ ਆ ਝਲੂਰ ਨੂੰ, ਹਨਾ?
ਝਲੂਰ ਨੂੰ ਜੀ, ਝਲੂਰ ਪਿੰਡ ਨੂੰ।
ਓਕੇ ਬਈ, ਉੱਥੋਂ ਗੇਟ ਤੋਂ ਕਿੰਨੀ ਕੁ ਦੂਰੀ ਤੇ ਪੈ ਜਾਂਦਾ ਆਪਣਾ ਇਹ?
ਆਪਣਾ ਗੇਟ ਤੋਂ ਮੰਨ ਕੇ ਚੱਲੋ ਪੰਜ ਛੇ ਕਿੱਲਿਆਂ ਦੀ ਵਾਹੀ ਹੈ ਜੀ।
ਪੰਜ ਛੇ ਕਿੱਲਿਆਂ ਦੀ ਵਾਹੀ ਹੈ, ਯਾਨੀ ਕਿ ਮੋੜ ਮੁੜਦੇ ਆ ਕੱਲਾ।
ਹਾਂ ਹਾਂ, ਗੱਲਾ ਗੋਲ ਮੁੜਦਾ ਜੀ, ਅੱਧੇ ਕਿਲੋਮੀਟਰ ਤੋਂ ਘੱਟ ਹੀ ਹੈ ਜੀ।
ਹਾਂ ਠੀਕ ਹੈ। ਤੇ ਬਈ ਆਪਾਂ ਟਰੈਕਟਰ ਕਿਰਾਏ ਤੇ ਵੀ ਦਿੰਦੇ ਆ, ਆਪਾਂ ਟਰੈਕਟਰਾਂ ਦਾ ਕੰਮ ਕਰਦੇ ਆ ਸੇਲ ਪਰਚੇਜ ਦਾ ਵੀ।
ਹਾਂ, ਟਰੈਕਟਰ ਆਪਣੇ ਕੋਲੇ ਕਿਰਾਏ ਤੇ ਮਿਲਦੇ। ਹਾਂਜੀ, ਸੇਲ ਪਰਚੇਜ ਦਾ ਵੀ।
ਓਕੇ, ਤੇ ਮੈਨੂੰ ਹੁਣ ਇਹ ਦੱਸਿਓ ਅੱਜ ਕਿੰਨੇ ਟਰੈਕਟਰ ਆਪਾਂ ਦਿਖਾਵਾਂਗੇ?
ਟਰੈਕਟਰ ਆਪਾਂ ਦਿਖਾਵਾਂਗੇ ਸਤਾਰਾਂ ਤੋਂ ਅਠਾਰਾਂ ਜੀ ਅੱਜ।
ਸਤਾਰਾਂ ਤੋਂ ਅਠਾਰਾਂ ਟਰੈਕਟਰ।
ਹਾਂਜੀ,
ਓਕੇ, ਕੱਲੇ ਕੱਲੇ ਟਰੈਕਟਰ ਦੀ ਗਾਰੰਟੀ ਫੁੱਲ ਹੁੰਦੀ ਆ?
ਫੁੱਲ ਗਾਰੰਟੀ ਹੈ ਵੀਰੇ, ਚਾਹੋ ਬਾਹ ਕੇ ਲੈ ਜਿਓ, ਹੁਣ ਤਾਂ ਵਾਹਣ ਵਿਹਲੇ ਹੋ ਜਾਣਗੇ।
ਹਾਂ ਹਾਂ,
ਫੁੱਲ ਗਾਰੰਟੀ ਹੈ ਆਪਣੀ, ਕੋਈ ਚੱਕਰ ਨਾ, ਰੇਟ ਜਾਇਜ਼ ਆਪਣਾ,
ਰੇਟ ਤਾਂ ਨਹੀਂ ਬਾਹਲੇ ਲਾਉਂਦੇ ਹੁੰਦੇ? ਹੁਣ ਗੱਲ ਇਹ ਹੈ, ਦਿਨ ਦੀਵਾਲੀ 'ਚ ਦੋ ਕੀ ਰਹਿ ਗਏ।
ਕੋਈ ਚੱਕਰ ਹੀ ਨਹੀਂ। ਦੋ ਕਰਕੇ ਆਪਾਂ ਇਹ ਗੱਲ ਕਹਿਣ ਲੱਗੇ ਹਾਂ ਆਪਾਂ ਅੱਜ।
ਹਾਂ, ਧਮਾਕਾ ਦੇਣਾ, ਹਰੇਕ ਸ਼ੋਰੂਮ ਵਾਲਾ ਆਫਰ ਦੇਈ ਜਾਂਦਾ।
ਫੁੱਲ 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 ਧਮਾਕਾ ਹੀ, ਫੁੱਲ ਧਮਾਕਾ।
ਆਪਾਂ ਕੀ ਧਮਾਕਾ ਕਰਾਂਗੇ, ਆਪਾਂ ਕੀ ਆਫਰ ਦਵਾਂਗੇ, ਕਿ ਡਿਸਕਾਊਂਟ ਵੱਡਾ ਦੇ ਦਾਂਗੇ?
ਬਾ ਡਿਸਕਾਊਂਟ ਹੀ ਵੱਡਾ ਦੇਵਾਂਗੇ ਆਪਾਂ, ਐਂ ਉਹ ਕੋਈ ਚੱਕਰ ਨਹੀਂ, ਰੇਟ ਹੀ ਉਹਦੇ ਗਾਇ ਕਰਨਾ ਆਪਾਂ ਬਸ ਦੇਣ ਵਾਲੇ
ਚੱਕੋ ਮਿੱਤਰੋ, ਗੱਲ ਇਹ ਹੈ, ਹਾਂ ਵੀ ਰੇਟ ਹੀ ਬਿਲਕੁਲ ਵਾਜਬ ਦੇ ਦਾਂਗੇ।
ਵਾਜਬ ਰੇਟ ਕਰ ਲਓ ਜੀ।
ਬਈ ਆਪਾਂ ਸ਼ੁਰੂਆਤ ਇਹ ਤੋਂ ਕਰ ਦਈਏ, ਦੱਸਿਓ ਕਰਾ ਕਿੰਨਾ ਮਾਡਲ ਆ?
ਅੱਠ ਸੌ ਪੰਜਾਹ ਦੋ ਹਜ਼ਾਰ ਚੌਦਾਂ ਮਾਡਲ ਆ ਜੀ ਇਹ,
ਚੌਦਾਂ ਮਾਡਲ ਹੈ, ਨੰਬਰ ਕਿੱਥੋਂ ਦਾ ਹੈ?
ਨੰਬਰ ਪੰਜਾਬ ਦਾ ਜੀ, ਫਸਟ ਕੁਆਲਿਟੀ ਦਾ, ਪਟਿਆਲਾ ਨੰਬਰ ਆ।
ਓਕੇ, ਹੂੰ ਪਟਿਆਲਾ ਨੰਬਰ ਹੈ, ਫਸਟ ਪਾਰਟੀ ਹੈ। ਕਿੰਨਾ ਕੁ ਚੱਲਿਆ ਹੋਣਾ ਬਾਈ ਇਹ?
ਹਾਂ, ਕੈਸ਼ ਦਾ ਰੇਟ ਆ, ਕੈਸ਼ ਦਾ ਰੇਟ ਆ ਜੀ। ਇਹ ਚੱਲਿਆ ਵਾ ਚਾਰ ਕੁ ਹਜ਼ਾਰ ਘੰਟਾ ਲਗਭਗ ਜੀ।
ਅੱਛਾ, ਕੈਸ਼ ਤੋਂ ਜ਼ਿਆਦਾ ਹੈ ਬਾਈ, ਤੁਸੀਂ ਲੋਨ ਕਰਵਾ ਦਿੰਦੇ ਹੋ?
ਕਰਵਾ ਦਿਆਂਗੇ ਜੀ, ਗਿਆਰਾਂ ਮਾਡਲ ਤੋਂ ਉੱਪਰ ਸਾਰਿਆਂ ਤੇ ਲੋਨ ਹੋ ਜਾਊਗਾ ਜੀ,
ਕਿੰਨੇ ਮਾਡਲ ਤੋਂ ਉੱਚੇ ਤੇ ਕਰਵਾ ਦੋਗੇ? ਦਸ ਮਾਡਲ ਤੋਂ ਉੱਚੇ- ਉੱਪਰ ਹਰੇਕ ਟਰੈਕਟਰ ਤੇ ਹੋ ਜੂ।
ਹਰੇਕ ਰੇਟ ਤੇ।
ਓਕੇ, ਤੇ ਇਹਦੇ ਉੱਪਰ ਕਿੰਨੇ ਕੁ ਦਾ ਲੋਨ ਹੋ ਜੂ?
ਇਹ ਤੇ ਸਾਢੇ ਤਿੰਨ ਲੱਖ ਦਾ ਲੋਨ ਕਰਾ ਦਾਂਗੇ ਆਪਾਂ।
ਸਾਢੇ ਤਿੰਨ ਲੱਖ ਦਾ ਹੋ ਜੂ ਲੋਨ।
ਹਾਂਜੀ।
ਕੰਡੀਸ਼ਨ ਦਾ ਸਾਰਾ ਓਰੀਜਨਲ ਹੈ ਇਹ।
ਸਾਰਾ ਓਰੀਜਨਲ ਹੈ ਸਾਰਾ ਦਿਨ।
ਆਪਾਂ ਇਹਦੀ ਕੀ ਡਿਮਾਂਡ ਰੱਖੀ ਆ?
ਇਹ ਚਾਰ ਲੱਖ ਸੱਤਰ ਹਜ਼ਾਰ ਦਾ ਜੀ।
ਚਾਰ ਲੱਖ ਤੇ ਸੱਤਰ ਹਜ਼ਾਰ।
ਹਾਂਜੀ,
ਛੱਡਾਂਗੇ ਕਿੰਨੇ ਦਾ ਜਮਾ ਦੀਵਾਲੀ ਕਰਕੇ?
ਚਾਰ ਲੱਖ ਸੱਠ ਹਜ਼ਾਰ ਦਾ ਜੀ ਬਸ।
ਹੈਂ, ਸਾਢੇ ਚਾਰ ਲੱਖ ਦਾ ਹੋਊ ਯਾਰ।
ਦੇਣ ਦੇਣ ਵਾਲਾ ਰੇਟ ਹੀ ਦੱਸਿਆ ਜੀ ਹੁੰਦਾ ਮੈਂ।
ਦਸ ਹਜ਼ਾਰ ਮੈਂ ਚੱਕ ਦਿੰਦਾ, ਸਾਢੇ ਚਾਰ ਲੱਖ ਦਾ ਬਣੂ। ਤੇ ਲੋਨ ਕਿੰਨੇ ਦੱਸਿਆ?
ਚਲੋ ਕੋਈ ਗੱਲ ਨਹੀਂ, ਸਾਢੇ ਤਿੰਨ ਲੱਖ ਦਾ ਜੀ, ਲੱਖ ਰੁਪਏ ਡਾਊਨ ਪੇ।
ਚੁੱਪ ਕਰਕੇ ਰੁਪਈਆ ਇੱਕ ਲੱਖ ਚੱਕ ਲਿਓ, ਆਹ ਟਰੈਕਟਰ ਲੈ ਜਾਓਗੇ, ਮੋਟਰਸਾਈਕਲ ਨਾਲ ਵੀ ਸਸਤਾ ਹੋ ਗਿਆ। ਬਈ ਜਿਹੜਾ ਆਹ ਖੜਾ ਤਰਵੰਜਾ ਦਸ।
ਇਹ ਦੋ ਹਜ਼ਾਰ ਨੌ ਮਾਡਲ ਹੈ ਜੀ, ਪੰਜਾਬ ਨੰਬਰ ਆ, ਸੈਕਿੰਡ ਪਾਰਟੀ ਨੌ ਹੈ ਜੀ।
ਹਾਂ, ਨੌ। ਅੱਛਾ, ਤੇ ਇਹਦੀ ਕੀ ਡਿਮਾਂਡ ਰੱਖੀ ਆਪਾਂ ਨੇ?
ਇਹ ਸਾਢੇ ਚਾਰ ਲੱਖ ਦਾ ਜੀ ਨੈਟ ਹੀ ਬਸ।
ਸਾਢੇ ਚਾਰ ਲੱਖ ਦਾ ਇਹ।
ਹਾਂਜੀ।
ਓਕੇ, ਇਹਦੇ ਉੱਪਰ ਤਾਂ ਨਹੀਂ ਲੋਨ ਹੁੰਦਾ?
ਨਹੀਂ, ਇਹ ਨਹੀਂ ਹੁੰਦਾ।
ਇਹ ਤੇ ਨਹੀਂ ਹੁੰਦਾ।
ਨਹੀਂ,
ਓਕੇ, ਤੇ ਉੱਦਾਂ ਗਾਰੰਟੀ ਵਾਲਾ ਟਰੈਕਟਰ ਹੈ।
ਫੁੱਲ ਜਾਂ ਬਾਹ ਕੇ ਲੈ ਜਾਈਏ, ਕੋਈ ਚੱਕਰ ਹੀ ਨਹੀਂ।
ਧਰਮੇ ਰੇਸ ਵਾਲੀ ਸੀਲ ਦਿਖਾ ਕੇ ਇਹਦੀ ਹਾਲੇ ਤੱਕ ਉਮੀ ਲੱਗੀ ਪਈ ਆ।
ਸਾਰਾ ਕੁਝ ਨਾਲ ਦਾ ਹੀ ਹੈ ਜੀ, ਅਜੇ ਕੋਈ ਖੋਲਿਆ ਨਹੀਂ।
ਆ ਪੈਰਦਾਨ ਚੈੱਕ ਕਰਵਾ ਦੇ, ਸੋ ਦਿਖਾ ਦੇਖ ਲੈ, ਚੰਗਾ ਰਿਮ ਚੈੱਕ ਕਰਵਾ ਦੇ ਇਹਦੇ। ਤੇ ਬਈ ਜਿਹੜਾ ਆਹ ਖੜਾ ਇਧਰਲੇ ਪਾਸੇ D I R X,
ਇਹ ਬਾਰਾਂ ਮਾਡਲ ਹੈ ਜੀ, ਸੱਠ ਆਰ ਐਕਸ।
ਅੱਛਾ ਇਹ ਬਾਰਾਂ ਮਾਡਲ ਹੈ,
ਹਾਂ, ਪੰਜਾਬ ਨੰਬਰ ਆ, ਚਿੱਪ ਵਾਲੀ ਕਾਪੀ ਹੈ, ਇਹ ਤੇ ਵੀ ਲੋਨ ਹੋ ਜਾਊਗਾ ਜੀ।
ਇਹ ਤੇ ਕਿੰਨੇ ਕੁ ਦਾ ਹੋ ਜਾਊਗਾ?
ਇਹਦੇ ਮੰਨ ਕੇ ਚਲੋ ਤਿੰਨ ਲੱਖ ਰੁਪਏ ਦਾ ਲੋਨ ਹੋ ਜਾਊਗਾ ਜੀ।
ਤਿੰਨ ਲੱਖ ਦਾ ਲੋਨ ਹੋ ਜੂ। ਤੇ ਆਪਾਂ ਇਹਦੀ ਕੀ ਡਿਮਾਂਡ ਰੱਖੀ ਆ?
ਤਿੰਨ ਲੱਖ ਨੱਬੇ ਹਜ਼ਾਰ ਦਾ ਜੀ ਨੈਟ।
ਅੱਛਾ, ਹਲੇ ਇਹਦੇ ਵਿੱਚ ਮਾਣ ਤਾਣ ਵੀ ਕਰਾਂਗੇ ਹੈਂ।
ਮਾਨਤਾਨ ਵਾਲੀ ਗੱਲ ਹੀ ਦੱਸਿਆ ਜੀ, ਪੰਜ ਚਾਰ ਹਜ਼ਾਰ ਹੋਰ ਲੈਸ ਕਰ ਦਿਓ, ਕੋਈ ਚੱਕਰ ਨਹੀਂ।
ਅੱਛਾ, ਜਾਣੀ ਕਿ ਇਹ ਬਣੂਗਾ ਟਰੈਕਟਰ ਤੁਹਾਨੂੰ ਪਚਾਸੀ ਹਜ਼ਾਰ ਦਾ, ਇਕਾਸੀ ਦਾ ਬਣੂ, ਤਿੰਨ ਪਚਾਸੀ ਦਾ।
ਹਾਂ, ਨਾ ਤਿੰਨ ਪਚਾਸੀ ਦਾ ਜੀ ਬਸ। ਹਾਂ, ਬੈਟ ਬੂਟ ਸਾਰਾ ਕੁਝ ਨਾਲ ਆ, ਛਾਤਰੀ ਇਹਦੇ ਨਾਲ ਦੇਵਾਂਗੇ ਜੀ।
ਅੱਛਾ ਓਕੇ, ਤਾਂ ਮੈਂ ਵੇਟ ਬੂਟ ਲੱਗੇ ਹੋਏ ਨੇ, ਚੁੱਪ ਕਰਕੇ ਰੁਪਈਏ ਚੱਕ ਲਿਓ ਵੀ ਕੱਲਾ ਪਚਾਸੀ ਹਜ਼ਾਰ, ਕੱਲਾ ਪਚਾਸੀ ਹਜ਼ਾਰ ਚੱਕ ਲਿਓ ਚੁੱਪ ਕਰਕੇ।
ਛਾਤਰੀ ਇਹਦੇ ਲੱਗੀ ਨਹੀਂ ਇਸ ਟਾਈਮ ਕੱਪੜੇ ਵਾਲੀ। ਟਾਇਰ ਵੀ ਸਿਰੇ ਦੇ ਨੇ ਜੀ। ਹਾਂ, ਕੱਲਾ ਪਚਾਸੀ ਹਜ਼ਾਰ ਰੁਪਏ।
ਆ ਡੀ I ਸੱਠ ਸੋਨਾਲੀਕਾ ਲੈ ਜਾਓ। ਬਈ ਜਿਹੜਾ ਇੱਧਰਲੇ ਪਾਸੇ ਖੜਾ ਆ।
ਇਹ ਤਰਵੰਜਾ ਦਾ ਸੱਠ ਮਾਡਲ ਹੈ ਜੀ, ਪੰਜਾਬ ਨੰਬਰ ਹੈ, ਚਿੱਪ ਵਾਲੀ ਕਾਪੀ, ਇਹਦਾ ਨੰਬਰ ਵੀ ਤਰਵੰਜਾ ਦਾ ਸਹੀ।
ਹਾਂ ਹੂੰ ਲੈ ਟਰੈਕਟਰ ਵੀ ਤਰਵੰਜਾ ਦਸ ਹੈ, ਇਹਦਾ ਨੰਬਰ ਵੀ ਤਰਵੰਜਾ ਦਸ ਹੈ।
ਹਾਂ, ਸਾਹਮਣੇ ਪਲੇਟਾਂ ਲੱਗੀਆਂ ਨੇ, ਆਨਲਾਈਨ ਭਰ ਕੇ ਚੈੱਕ ਕਰ ਲਿਓ ਕੋਈ ਸਾਰਾ ਕੁਝ।
ਚੱਕੋ ਮਿੱਤਰੋ, ਉਹ ਇਹ ਪੱਕੇ ਨੰਬਰ ਦੀ ਹੈ।
ਪੱਕੇ ਨੰਬਰ ਦਾ ਜੀ, ਪੱਕੇ ਨੰਬਰ ਦਾ, ਪੀ ਬੀ ਅਠਤਾਲੀ ਅਮਲੋਹ ਦਾ ਨਿਕਲਿਆ ਵਾ, ਸਰਹੰਦ ਨਾ ਹੋਇਆ ਬਈ ਦੁਬਾਰੇ ਟ੍ਰਾਂਸਫਰ।
ਲੈ ਗੱਲ ਇਹ ਹੈ, ਇਹ ਇਹ ਇਹਦੇ ਪਿੱਛੇ ਬਾਈ ਨੇ ਯਾਰ ਪਤਾ ਨਹੀਂ ਮਿਹਨਤ ਕੀਤੀ ਹੋਣੀ ਹੈ ਬੜੀ, ਹੈ ਨਾ, ਵੀ ਮੈਂ ਤਰਵੰਜਾ ਦਸ ਹੀ ਲੈਣਾ, ਨੰਬਰ ਵੀ ਤਰਵੰਜਾ ਦਸ ਹੋਵੇ।
ਹਾਂ, ਬਹੁਤ ਬਹੁਤ ਜ਼ਿਆਦਾ
ਮਾਡਲ ਦੱਸਿਆ ਸੀ ਵੀਰੇ?
ਬਹੁਤ ਸ਼ੌਕੀਨ ਬੰਦੇ ਦਾ। ਦੋ ਹਜ਼ਾਰ ਅੱਠ ਮਾਡਲ ਜੀ, ਸਾਰਾ ਓਰੀਜਨਲ ਜੀ, ਸਾਰਾ ਓਰੀਜਨਲ, ਸੈਕਿੰਡ ਓਨਰ ਆ ਜੀ, ਚਿੱਪ ਵਾਲੀ ਕਾਪੀ ਆ।
ਅੱਠ ਮਾਡਲ ਹੈ, ਤਰਵੰਜਾ ਦਸ ਹੀ ਨੰਬਰ ਹੈ। ਅੱਛਾ, ਸਾਰਾ ਓਰੀਜਨਲ ਹੈ, ਸੈਕੰਡ ਓਨਰ ਹੈ, ਕੰਡੀਸ਼ਨ ਦਾ ਓਰੀਜਨਲ ਹੈ।
ਹਾਂਜੀ,
ਤੇ ਬਾਈ ਇਹਦੀ ਆਪਾਂ ਨੇ ਕੀ ਡਿਮਾਂਡ ਰੱਖੀ ਆ?
ਇਹ ਚਾਰ ਲੱਖ ਪਝੱਤਰ ਹਜ਼ਾਰ ਦਾ ਜੀ,
ਚਾਰ ਲੱਖ ਪਝੱਤਰ, ਚਾਰੇ ਟਾਇਰ ਐਮ ਆਰ ਐਫ ਦੇ ਨੇ।
ਚਾਰੇ ਟਾਇਰ ਐਮ ਆਰ ਦੇ, ਸੱਤਰ ਤੋਂ ਪਝੱਤਰ ਪੈਸੇ ਟਾਇਰ ਨੇ ਜੀ।
ਕਿੰਨੇ ਕੁ ਪੈਸੇ ਟਾਇਰ ਹੋਣੇ ਇਹਦੇ? ਸੱਤਰ ਤੋਂ ਪਝੱਤਰ ਪੈਸੇ। ਦਵਾਂਗੇ ਕਿੰਨੇ ਦਾ?
ਦੂਜੀ ਜੋੜੀ ਹੈ ਜੀ ਟਾਇਰਾਂ ਦੀ, ਉੱਨੀ ਦੇ ਵਿੱਚ ਟਾਇਰ ਪਏ ਹੋਏ ਨੇ, ਛੇ ਸਾਲ ਹੋ ਗਏ ਮੰਨ ਕੇ ਚਲੋ, ਕਿੰਨਾ ਘਸੇ ਹੋਏ ਨੇ ਦੇਖ ਲਓ।
ਅੱਛਾ, ਛੇ ਸਾਲਾਂ ਦੇ ਵਿੱਚ ਅੱਧ ਵੀ ਨਹੀਂ ਘਸਿਆ ਯਾਰ, ਹਨਾ?
ਹਾਂ, ਸਾਰਾ ਜਾਨੀ ਨੇ ਸੋ ਸਾਰੀ ਜਿੰਨੀ ਚਮਕਾ ਉਨੀ ਹੈ ਬਸ।
ਓਕੇ ਬਈ ਕੀ ਮੰਗਦੇ ਹੋ ਉਹਦਾ?
ਚਾਰ ਪਝੱਤਰ ਜੀ,
ਚਾਰ ਲੱਖ ਪਝੱਤਰ ਹਜ਼ਾਰ। ਛੱਡਾਂਗੇ ਕਿੰਨੇ ਦਾ? ਜਮਾ ਲਾਸਟ ਰੇਟ ਇਹਦਾ
ਚਾਰ ਲੱਖ ਪਚਵੰਜਾ ਹਜ਼ਾਰ ਦਾ ਜੀ ਬਸ ਜੱਸ।
ਸਾਢੇ ਚਾਰ ਲੱਖ ਦਾ ਦਵਾਵਾਂਗੇ। ਚੱਕੋ ਆ ਜਾਓ।
ਚਲੋ ਕੋਈ
ਨੰਬਰ ਗੱਲ ਇਹ ਹੈ ਯਾਰ, ਮੈਨੂੰ ਤਾਂ ਇਹਦਾ ਨੰਬਰ ਬੜਾ ਸੋਹਣਾ ਲੱਗਦਾ ਵੀ ਇਹਦਾ ਨੰਬਰ ਹੀ ਯਾਰ ਤਰਵੰਜਾ ਦਸ ਹੈ ਤੇ ਟਰੈਕਟਰ ਵੀ ਤਰਵੰਜਾ ਦਸ ਹੈ। ਤਾਂ ਮੈਂ ਰੇਸ ਵਾਲੀ ਸੀਲ ਸੂਲ ਸਾਰੀ ਇੱਧਰ ਦੀ ਆ ਕੇ ਦਿਖਾ ਦੇ। ਲੈ ਕਿਉਂ ਕੋਈ ਧੱਕਾ ਨਹੀਂ ਟਰੈਕਟਰ ਨਾਲ ਹੋਇਆ ਹੋਇਆ, ਪਿਆਰ ਨਾਲ ਰੱਖਿਆ ਹੋਇਆ ਟਰੈਕਟਰ, ਪਿਆਰ ਨਾਲ।
ਪੂਰਾ ਚੰਗਾ ਰੇਟ ਜੀ, ਪੂਰਾ ਚੰਗਾ। ਹਾਂਜੀ,
ਬੇਲਟ ਬੂਟ ਮੂਹਰੇ ਲੱਗੇ ਹੋਏ ਆ ਨਾ ਬਈ।
ਪੂਰਾ ਪੇਟੀ ਲੱਗੀ ਪਈ ਪੇਟ ਵਾਲੀ।
ਹਾਂ, ਤੇ ਬਈ ਜਿਹੜਾ ਇੱਧਰਲੇ ਪਾਸੇ ਖੜਾ ਪ੍ਰੀਤ, ਆਹ ਦੱਸ ਯਾਰ।
ਪ੍ਰੀ ਦੋ ਹਜ਼ਾਰ ਦਸ ਮਾਡਲ ਆ ਜੀ ਇਹ।
ਅੱਛਾ, ਦਸ ਮਾਡਲ ਹੈ।
ਹਾਂਜੀ, ਦਸ ਮਾਡਲ ਆ ਜੀ। ਪੰਜਾਬ ਨੰਬਰ ਆ ਜੀ।
ਕੰਡੀਸ਼ਨ ਤਾਂ ਇਹ ਵੀ ਸੋਹਣਾ ਹੈ ਨਾ।
ਹਾਂਜੀ, ਇਹ ਆਪਣੇ ਲੋਕਲ ਪਿੰਡ ਝਲੂਰ ਹੀ ਨਾਂ ਆ ਜਿਹੜਾ ਆਪਾਂ ਪਹਿਲਾਂ ਨਾਂ ਲਿਆ ਸੀ, ਉੱਥੇ ਨਾਂ ਆਈ।
ਅੱਛਾ, ਇੱਥੇ ਹੀ ਨੌ ਹੈ, ਇੱਥੇ ਹੀ ਖੜਾ ਹੈ।
ਹਾਂ ਹਾਂ, ਸੈਕੰਡ ਪਾਰਟੀ ਨਾਂ ਆਈ।
ਇਹ ਫਸਟ ਪਾਰਟੀ ਤੇ ਨਹੀਂ ਖੜਾ, ਉਹ ਸੈਕੰਡ ਪਾਰਟੀ ਦੇ ਨਾਮ ਹੈ।
ਹਾਂਜੀ,
ਤੇ ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ ਇਹਦੀ?
ਟਾਇਰ ਇਹਦੇ ਅੱਸੀ ਤੋਂ ਪਚਾਸੀ ਪਏ ਜੀ ਚਾਰੇ।
ਹਾਂ, ਤਰ ਮੇਰੇ ਰਿਮ ਚੈੱਕ ਕਰਵਾਓ, ਇਹ ਦੇਖਣ ਸੋਹਣੇ ਪਏ ਆ।
ਸਾਰਾ ਮਿਊਜ਼ਿਕ ਸਿਸਟਮ, ਸਾਰਾ ਡੈਕ ਡੁੱਕ ਨਾਲ ਆਈ ਆਪਣੇ ਇਹਦੇ।
ਹੂੰ, ਡੈਕ ਡੁੱਕ ਲੱਗਿਆ ਹੋਇਆ ਬਾਈ ਹੈ।
ਹਾਂਜੀ,
ਇੱਧਰੋਂ ਵੀ ਕਰਵਾ ਲਿੰਕਾਂ ਦਾ ਸਾਰਾ ਚੈੱਕ, ਡਰਾਵਾ ਡਰਾਵਲ ਵਗੈਰਾ ਦਿਖਾ ਲੈ।
ਰੇਟ ਵੀ ਜਮਾ ਜਾਇਜ਼ ਹੀ ਦੇਵਾਂਗੇ ਜੀ ਅੱਜ। ਦੋ ਹਜ਼ਾਰ ਦੋ ਹਜ਼ਾਰ ਦਸ ਮਾਡਲ, ਪੰਜਾਬ ਨੰਬਰ, ਪਾਵਰ ਸਟੀਅਰਿੰਗ ਜੀ, ਪਾਵਰ ਸਟੀਅਰਿੰਗ।
ਦਸ ਮਾਡਲ ਹੈ, ਪੰਜਾਬ ਨੰਬਰ ਹੈ, ਫਸਟ ਪਾਰਟੀ ਹੈ। ਬਾਈ ਮੈਨੂੰ ਐ ਦੱਸ ਕੀ ਡਿਮਾਂਡ ਰੱਖਦੀ?
ਦੋ ਲੱਖ ਪੈਂਹਠ ਹਜ਼ਾਰ ਦਾ ਜੀ ਬਸ ਜੱਸ ਨੂੰ ਜੀ।
ਦਸ ਮਾਡਲ ਦੋ ਲੱਖ ਪੈਂਹਠ ਹਜ਼ਾਰ ਦਾ।
ਬਸ ਜੀ, ਟਾਇਰ ਵੀ ਅੱਸੀ ਤੋਂ ਪਚਾਸੀ ਪਏ, ਵਾਹ ਕੇ ਲੈ ਜਾਏ ਕੋਈ ਟਰੈਕਟਰ ਚ।
ਪਰ ਮੈਂ ਓਏ ਦੇਖ ਦੋ ਲੱਖ ਪੈਂਹਠ ਹਜ਼ਾਰ ਦਾ ਲੈ, ਮਾਡਲ ਦਸ,
ਪਾਵਰ ਸਟੀਅਰਿੰਗ
ਪਾਵਰ ਸਟੀਅਰਿੰਗ ਯਾਰ ਫੀਚਰ ਇਹ ਚ ਸਾਰੀ ਨੇ ਬਈ ਹਨਾ।
ਸਾਰੇ ਨਹੀਂ,
ਟਰੈਕਟਰ ਘੈਂਟ ਆ ਯਾਰ ਬਾਈ। ਦੋ ਲੱਖ ਪੈਂਹਠ ਦੇ ਵਿੱਚੋਂ ਮਾਣ ਤਾਣ ਕਿੰਨਾ ਕੁ ਕਰ ਦੇਗਾ
ਬਸ ਰੇਟ ਹੀ ਉਹੀ ਦੱਸਿਆ ਭੱਟੀ ਹੁਣ ਉਹਦਾ ਗੱਲ ਤਾਂ ਇਹ ਹੈ
ਹੈਂ? ਦੱਸ ਦੇ। ਸਭ ਤੋਂ ਪਹਿਲਾਂ ਟਰੈਕਟਰ ਇਹ ਵੇਚਣਾ, ਦੱਸ ਕੱਢ ਮੂੰਹ ਕੀ ਮੰਗਦੇ ਹੋ
ਸੱਠ ਹਜ਼ਾਰ ਦਾ ਕਰ ਦਿਓ ਬਸ, ਇਦੋਂ ਘੱਟ ਨਹੀਂ ਭੱਟੀ ਹੁਣ।
ਹੈਂ? ਕੱਢਦਾ ਫਰਕ ਦੱਸ ਦੇ।
ਮੈਂ ਤਾਂ ਰੇਟ ਹੀ ਨਹੀਂ ਨਹੀਂ ਬਸ ਕੋਈ ਮੈਂ ਤਾਂ ਮੁੱਲ
ਦੋ ਲੱਖ ਸੱਠ ਹਜ਼ਾਰ ਦਾ ਟਰੈਕਟਰ ਬਣੂ ਯਾਰ, ਦਸ ਮਾਡਲ ਆ ਜਾਓ।
ਹਾਂ ਐ ਤਾਂ ਲੋਕ ਤਿੰਨ ਤਿੰਨ ਲੱਖ ਵੀ ਮੰਗੀ ਜਾਂਦੇ ਨੇ, ਆਪਾਂ ਰੇਟ ਹੀ ਜਾਇਜ਼ ਕਰਿਆ ਇਹਦਾ ਜਮਾ।
ਆਹ ਖੜਾ ਝੋਟਾ ਟਰੈਕਟਰ ਯਾਰ। ਬਾਈ ਦਾ ਰੇਟ ਬਹੁਤ ਜਾਇਜ਼ ਹੈ, ਇਹ ਮੈਨੂੰ ਪਹਿਲਾਂ ਵੀ ਮਿਲਦਾ ਹੁੰਦਾ।
ਹਾਂ
ਇਹ ਕਹਿੰਦਾ ਹੁੰਦਾ, ਕਹਿੰਦਾ ਯਾਰ ਬਾਈ ਕਮਿਸ਼ਨ ਬੇਸ ਤੇ ਆ ਦਿਹਾੜੀ ਵੱਜ ਜਾਂਦੀ ਆ ਬਸ, ਇਸ ਤੋਂ ਵੱਧ ਲਾਲਚ ਨਹੀਂ, ਘਰੇ ਟਰੈਕਟਰ ਖੜੇ ਹੁੰਦੇ ਆ, ਕੋਈ ਸ਼ੋਰੂਮ ਦਾ ਖਰਚਾ ਨਹੀਂ ਪੈਂਦਾ।
ਹਾਂ, ਬਸ ਇਹ ਗੱਲ, ਘਰੇ ਟਰੈਕਟਰ ਖੜੇ ਨੇ, ਆਪਾਂ ਨੂੰ ਕੋਈ ਖਰਚਾ ਨਹੀਂ, ਕੋਈ ਖਰਚਾ ਨਹੀਂ, ਬਸ ਇੱਥੇ ਘਰੇ ਹੀ ਹੁੰਨੇ ਜੀ ਆਪਾਂ ਸਾਰੀ ਦਿਹਾੜੀ।
ਤੇ ਵੱਡੀ ਗੱਲ ਤਾਂ ਮੈਂ ਹੋਰ ਦੱਸਾਂ, ਇਹ ਬਾਈ ਦਾ ਕੋਈ ਬੰਦਾ ਵੀ ਨਹੀਂ ਰੱਖਿਆ ਹੋਇਆ ਟਰੈਕਟਰ ਧੋਣ ਵਾਸਤੇ, ਇਹ ਆਪ ਹੀ ਸਿਰਫ ਧੋ ਦਿੰਦਾ।
ਹਾਂ, ਆਪ ਹੀ ਧੋਣੇ ਆਪ,
ਕਹਿੰਦਾ ਯਾਰ ਇੱਥੇ ਧੋ ਕੇ ਬਸ ਇਕੱਲਾ ਬੰਦਾ ਮੈਂ ਕਰਨਾ ਕੀ ਆ, ਖੇਤੀ ਦੇ ਨਾਲ ਨਾਲ ਧੰਦਾ ਚਲਾਇਆ ਹੋਇਆ।
ਬਸ ਇੱਥੇ। ਹਾਂ, ਸਾਰਾ ਬਸ ਨੈਟ ਹੀ ਬਸ ਬਸ ਸਾਰਾ ਰੇਟ ਲਈ ਪੂਰੀ ਪੂਰੀ।
ਬਾਈ ਦੋ ਲੱਖ ਸੱਠ ਹਜ਼ਾਰ ਦਾ ਦਵਾਂਗੇ, ਦਸ ਮਾਡਲ, ਕੰਡੀਸ਼ਨ ਤਾਂ ਹਰ ਓਰੀਜਨਲ ਹੈ, ਗਾਰੰਟੀ ਫੁੱਲ ਆ। ਚੱਕੋ ਮਿੱਤਰੋ, ਆਜੋ ਕਰਾਂ। ਬਾਈ ਜਿਹੜਾ ਆਹ ਖੜਾ ਅੱਠ ਸੌ ਪਚਵੰਜਾ,
ਇਹ ਵੀ ਦੋ ਹਜ਼ਾਰ ਦਸ ਮਾਡਲ ਆ ਜੀ।
ਇਹ ਵੀ ਦਸ ਮਾਡਲ ਹੈ।
ਹਾਂ, ਇਹਦੀ ਬਾਡੀ ਮਾੜੀ ਮੋਟੀ ਹਲਕੀ ਟਚਿੰਗ ਆ।
ਅੱਛਾ, ਤੇ ਉਹਦਾ ਰਿਮ ਰੁਮ ਤੇ ਵਧੀਆ ਨੇ ਬਾਈ ਨਾ।
ਹਾਂਜੀ ਹਾਂ, ਰਿਮ ਰੂਮ ਪੂਰੇ ਚੰਗੇ ਨੇ, ਟਾਇਰ ਚੌਦਾਂ ਵਾਲਾ, ਤੇਲ ਬ੍ਰੇਕਾਂ ਵਾਲਾ ਜੀ।
ਹਾਂ, ਧਰਮੇ ਮਗਰਾੜ ਵੀ ਸੋਹਣੇ ਨੇ। ਅੱਛਾ, ਬਾਹਰ ਪੰਪ ਵਾਲਾ,
ਹਾਂ, ਫਸਟ ਕੁਆਲਿਟੀ ਦਾ ਵੀ, ਧੂਰੀ ਨੰਬਰ,
ਓਕੇ। ਮਾਡਲ ਦਸ ਬਾਈ,
ਮਾਡਲ ਦੋ ਹਜ਼ਾਰ ਦਸ ਜੀ,
ਨੰਬਰ ਪੰਜਾਬ ਹੈ, ਟਾਇਰ ਵੀ ਵਧੀਆ ਪਏ ਨੇ ਇਹਦੇ ਤਾਂ।
ਨੰਬਰ ਪੰਜਾਬ ਜੀ, ਪੂਰੇ ਵਧੀਆ ਜੀ।
ਤੇ ਇਹਦੀ ਕੀ ਡਿਮਾਂਡ ਰੱਖੀ ਆ?
ਤਿੰਨ ਲੱਖ ਪੱਚੀ ਹਜ਼ਾਰ ਰੁਪਈਆ ਜੀ।
ਤਿੰਨ ਲੱਖ ਤੇ ਪੱਚੀ ਹਜ਼ਾਰ।
ਹਾਂਜੀ,
ਛੱਡਾਂਗੇ ਕਿੰਨੇ ਦਾ ਜਮਾ ਲਾਸਟ?
ਤਿੰਨ ਪੰਦਰਾਂ ਦਾ ਜੀ ਬਸ, ਜੱਸ ਨੋ ਵਾਲਾ ਰੇਟ ਹੀ।
ਤਿੰਨ ਪੰਦਰਾਂ ਦਾ।
ਹਾਂਜੀ,
ਪੰਜ ਔਖਾ ਹੁੰਦਾ ਗਿਣਨਾ, ਤਿੰਨ ਦਸ ਦੀ ਕਰਦੀ।
ਉਹ ਨਹੀਂ ਗਿਣ ਲੱਗ ਜੀ, ਕੋਈ ਚੱਕਰ ਨਹੀਂ,
ਕਹਿੰਦਾ ਗਿਣ ਲਾਂਗੇ, ਤੂੰ ਸਾਡੀ ਦੇ ਯਾਰ।
ਚਲੋ ਕੋਈ ਨਹੀਂ, ਤਾਂ ਕੀ ਗੱਲ ਨਹੀਂ।
ਹਾਂ, ਤਿੰਨ ਲੱਖ ਦਸ ਹਜ਼ਾਰ ਦਾ ਟਰੈਕਟਰ ਬਣੂ, ਆਜੋ ਫਟਾਫਟ। ਦਸ ਮਾਡਲ ਆ ਨਾ ਬਾਈ।
ਹਾਂ, ਦਸ ਮਾਡਲ ਹੈ ਜੀ।
ਤੇ ਜਿਹੜਾ ਆ ਖੜਾ ਸੱਤ ਸੌ ਪੈਂਤੀ ਬਾਈ।
ਇਹ ਦੋ ਹਜ਼ਾਰ ਮਾਡਲ ਹੈ ਜੀ, ਪੰਜਾਬ ਨੰਬਰ ਹੈ, ਚਿੱਪ ਵਾਲੀ ਆਰ ਸੀ ਹੈ ਇਹਦੀ, ਤੇਰਾਂ ਦੇ ਟਾਇਰ ਨੇ ਪਿਛਲੇ,
ਹੂੰ, ਓਕੇ ਜੀ, ਠੀਕ ਹੈ।
ਚੱਲ ਚਲਾਵੇ ਦਾ ਪੂਰਾ ਵਧੀਆ ਇਹ ਵੀ,
ਹੂੰ, ਦੋ ਹਜ਼ਾਰ ਮਾਡਲ ਹੈ, ਚੰਗਾ ਪਿਆ ਹਨਾ ਇਹ ਵੀ।
ਪੂਰਾ ਦੋ ਹਜ਼ਾਰ ਮਾਡਲ ਹੈ ਜੀ। ਹਾਂਜੀ ਹਾਂ,
ਤੇ ਬਾਈ ਇਹ ਕਿੰਨੇ ਦਾ ਦਵਾਂਗੇ ਜਮਾ? ਨੰਬਰ ਪੰਜਾਬ ਹੀ ਹੈ, ਕਿੰਨੇ ਦਾ ਬਣੂ ਇਹ?
ਇੱਕ ਲੱਖ ਪੈਂਹਠ ਹਜ਼ਾਰ ਦੇ। ਹਾਂ, ਪੰਜਾਬ ਨੰਬਰ ਜੀ, ਇੱਕ ਪੈਂਹਠ ਦਾ ਜੀ।
ਇੱਕ ਲੱਖ ਪੈਂਹਠ ਹਜ਼ਾਰ ਦਾ।
ਹਾਂਜੀ, ਬਸ ਦੋ ਹਜ਼ਾਰ ਮਾਡਲ ਜੀ।
ਚੱਲ ਮਿੱਤਰੋ, ਇੱਕ ਲੱਖ ਸੱਠ ਹਜ਼ਾਰ ਦਾ ਯਾਰ ਇਹ ਹੋ ਜਾਊਗਾ, ਆਜੋ।
ਚਲੋ ਕੋਈ ਨੀ।
ਹਾਂ, ਉਹ ਚੱਲ ਚਲਾ ਵੀ ਤਾਂ ਵਧੀਆ ਗਾ ਟਰੈਕਟਰ।
ਪੂਰਾ ਪੂਰਾ ਵਧੀਆ ਜੀ, ਪੂਰਾ ਵਧੀਆ, ਕੋਈ ਚੱਕਰ ਨਹੀਂ।
ਬਹੁਤ ਫੋਨ ਆਉਂਦੇ ਹੁੰਦੇ, ਅਗਲਾ ਕਹਿੰਦਾ ਯਾਰ ਵੀਰੇ ਵਾਜਬ ਜਿਹੇ ਰੇਟ ਦਾ ਦਵਾ ਦੇ ਯਾਰ ਕੋਈ ਸਵਰਾਜ।
ਦੋ ਨੇ ਆਪਣੇ ਕੋਲੇ ਸੱਤ ਸੌ ਪੈਂਤੀ ਜੀ, ਇੱਕ ਇਹ ਹੈ, ਇੱਕ ਦੋ ਹਜ਼ਾਰ ਇੱਕ ਮਾਡਲ ਖੜਾ, ਉਹ ਵੀ ਦਿਖਾਵਾਂਗੇ ਜੀ।
ਅੱਛਾ, ਆਪਾਂ ਉਹ ਵੀ ਦੇਖਦੇ ਆਂ ਫਿਰ।
ਹਾਂ,
ਤੇ ਜਿਹੜਾ ਇੱਧਰਲੇ ਪਾਸੇ ਖੜਾ ਵੀ ਆਹ ਫਾਰਮ ਟਰੈਕ ਸੱਠ,
ਫਾਰਮ ਟਰੈਕ ਸੱਠ ਛੇ ਮਾਡਲ ਹੈ ਜੀ।
ਅੱਛਾ ਛੇ ਮਾਡਲ ਹੈ,
ਹਾਂ, ਇਹ ਵੀ ਸਾਰਾ ਓਰੀਜਨਲ ਆਈ, ਫਸਟ ਪਾਰਟੀ ਦਾ, ਨਵੇਂ ਨੇ ਜੀ ਟਾਇਰ ਚਾਰੇ।
ਚਾਰੇ ਟਾਇਰ ਨਵੇਂ ਨੇ ਹਨਾ। ਹਾਂ, ਨੰਬਰ ਇਹਦਾ ਵੀ ਪੰਜਾਬ ਬਾਈ,
ਪੰਜਾਬ ਨੰਬਰ ਜੀ, ਮੋਹਾਲੀ ਨੰਬਰ ਪੀ ਬੀ ਪੈਂਹਠ।
ਪੀ ਬੀ ਪੈਂਹਠ ਮੋਹਾਲੀ ਹੈ।
ਹਾਂਜੀ,
ਓਕੇ, ਧਰਮੇ ਪੈਰ ਪੂਰ ਦਾ ਟਰੈਕਟਰ ਤੇ ਸੋਹਣੇ ਪਿਆ, ਉਹ ਦੇਖ ਬਲਾਕ ਦਾ ਟਰੈਕਟਰ ਚੰਗਾ ਪਿਆ।
ਸਾਰਾ ਓਰੀਜਨਲ ਆ ਜੀ ਸਾਰਾ,
ਆਹ ਮਗਰਾੜ ਵਗੈਰਾ ਦਿਖਾ ਰਿਮ ਦਿਖਾ। ਹੂੰ ਬਈ ਇਹਦੇ ਉੱਪਰ ਤਾਂ ਰੁਪਈਆ ਲਾਉਣ ਦੀ ਲੋੜ ਨਹੀਂ ਜਾ ਕੇ ਹਨਾ।
ਕੋਈ ਚੱਕਰ ਨਹੀਂ। ਕੋਈ ਆਪਾਂ ਕਿਰਾਏ ਤੇ ਵੀ ਦੇਣਾ ਜੀ ਆਪਾਂ ਇਹ ਟਰੈਕਟਰ, ਬੁਕਿੰਗ ਹੋਇਆ ਪਿਆ, ਕੱਲ੍ਹ ਜਾਂ ਪਰਸੋਂ ਨੂੰ ਬੰਦੇ ਲੈ ਜਾਣਗੇ।
ਅੱਛਾ ਹਾਂ,
ਕੋਈ ਗੱਲ ਨਹੀਂ, ਜੇ ਕਿਸੇ ਨਾਲ ਸੌਦਾ ਹੁੰਦਾ ਆਪਾਂ ਉਹਨਾਂ ਨੂੰ ਹੋਰ ਟਰੈਕਟਰ ਦੇ ਦਾਂਗੇ, ਹੋਰ ਦੇ ਦਾਂਗੇ ਜੀ।
ਓਕੇ, ਉਹਨਾਂ ਨੂੰ ਹੋਰ ਦੇ ਦਾਂਗੇ। ਕਿੰਨੇ ਚ ਦੇ ਦਈਏ ਲੈ?
ਪਰ ਉਹ ਬੰਦਾ ਮੈਨੂੰ ਕਹਿੰਦਾ ਇਹ ਸੱਠ ਹੀ ਲੈਣਾ ਜੀ ਮੈਂ ਕਿਰਾਏ ਤੇ। ਬਾਈ ਨੂੰ ਇਹ ਅਸੀਂ ਮੰਡੀ ਵੀ ਲੈ ਕੇ ਆਏ ਸੀ ਸੋਮਵਾਰ ਨੂੰ, ਪਰ ਲੈਣਾ ਕਹਿੰਦਾ ਸੱਠ ਹੀ ਕਿਰਾਏ ਤੇ ਮੈਂ।
ਠੀਕ ਆ। ਅੱਛਾ ਸੱਠ ਹੀ ਖੜਾ ਕਦੇ ਫਿਰ,
ਹਾਂ, ਸੱਠ ਹੀ ਖੜਾ ਜੀ ਮੈਂ।
ਸੱਠ ਬੰਦਾ ਜਨਾ ਇਕੱਲਾ ਕੰਮ ਕਰੂ ਕਦੇ।
ਹਾਂ ਹਾਂ,
ਤੇ ਬਈ ਕੀ ਡਿਮਾਂਡ ਹੈ?
ਦੋ ਲੱਖ ਪੈਂਹਠ ਹਜ਼ਾਰ ਰੁਪਏ ਜੀ ਬਸ।
ਦੋ ਲੱਖ ਪੈਂਹਠ ਹਜ਼ਾਰ।
ਹਾਂ, ਡਬਲ ਕਲੱਚ ਹੈ, ਟਾਇਰ ਵੀ ਨਵੇਂ ਨੇ ਜੀ।
ਅੱਛਾ ਡਬਲ ਕਲੱਚ ਹੈ, ਸਿੰਪਲ ਸਟੀਅਰਿੰਗ ਜਾਣਾ ਹੈ।
ਹਾਂ, ਮਾਡਲ ਛੇ ਆ, ਉਹ ਪਿਓਰ ਛੇ, ਮਾਰਕਾ ਵੀ ਛੇ ਦਾ ਜੀ।
ਓਕੇ ਓਕੇ ਓਕੇ, ਤੇ ਕੁਛ ਰਹਿਤ ਫੈਤ ਹੋ ਜੂ ਚੋਂ?
ਹਾਂਜੀ, ਬਸ ਮੈਂ ਭੱਟੀ ਉਹੋ ਜਿਹੀ ਦੇਣ ਵਾਲਾ ਰੇਟ ਹੀ ਦੱਸਦਾ ਹੁੰਦਾ ਜੀ ਮੇਰਾ ਆਟ।
ਚੱਲ ਮੌਕੇ ਤੇ ਕਰ ਲਈ, ਮੌਕੇ ਤੇ ਮਾਨਤਾਨ ਕਰ ਲਈ, ਠੀਕ ਹੈ।
ਕੋਈ ਨਹੀਂ, ਮੌਕੇ ਤੇ ਕਰ ਲਾਂਗੇ ਜੀ, ਕੋਈ ਚੱਕਰ।
ਜਿਹੜਾ ਬਈ ਆਹ ਖੜਾ ਇੱਧਰਲੇ ਪਾਸੇ ਬਾਹਰ ਟਰੈਕ,
ਇਹ ਪੰਦਰਾਂ ਮਾਡਲ ਹੈ ਜੀ, ਸੱਠ ਆਰ ਐਕਸ ਟੌਪ ਮਾਡਲ, ਚੇਂਜਰ ਵਾਲਾ ਬਲ ਟਰੈਕ ਕਹਿੰਦੇ ਨੇ ਇਹਨੂੰ।
ਓਕੇ ਹਾਂ ਪੰਦਰਾਂ ਮਾਡਲ ਹੈ
ਹਾਂ, ਥ੍ਰੀ ਸਪੀਡ ਆ, ਡਬਲ ਡਿਸਟ੍ਰੀਬਿਊਟਰ ਆ ਜੀ ਇਹ, ਵੇਟ ਬੂਟ ਲੱਗੇ ਹੋਏ ਨੇ, ਟਾਇਰ ਟੂਰ ਤੁਹਾਡੇ ਸਾਹਮਣੇ ਹੀ ਨੇ ਜੀ।
ਜੀ। ਹੂੰ ਇਹ ਇਹਦਾ ਕੀ ਮੰਗਦੇ ਆਪਾਂ?
ਇਹ ਮੰਗਦੇ ਤਾਂ ਚਾਰ ਲੱਖ ਪਝੱਤਰ ਹਜ਼ਾਰ ਰੁਪਈਆ ਜੀ, ਸਾਢੇ ਚਾਰ ਲੱਖ ਦਾ ਦੇਣਾ ਬਸ।
ਸਾਢੇ ਚਾਰ ਲੱਖ ਦਾ ਦਵਾਂਗੇ।
ਹਾਂਜੀ,
ਓਕੇ, ਤੇ ਜਿਹੜਾ ਇੱਧਰਲੇ ਪਾਸੇ ਖੜਾ ਸੱਤ ਸੌ ਪੰਜਾਹ ਦਾ?
ਇਹ ਦੋ ਹਜ਼ਾਰ ਛੇ ਮਾਡਲ ਹੈ ਜੀ, ਪੰਜਾਬ ਨੰਬਰ ਆ, ਚਿੱਪ ਵਾਲੀ ਆਰ ਸੀ ਇਹਦੀ।
ਹੂੰ ਓਕੇ ਜੀ।
ਇਹ ਛੱਬੀ ਤੱਕ ਵੈਲਿਡ ਆਈ ਹੈ, ਨੌ ਵੀ ਹੋ ਜੂ ਜੇ ਕਿਸੇ ਨੇ ਕੋਈ ਘੱਟ ਮੁੱਲ ਵਾਲੇ 'ਚ ਨੌ ਕਰਾਉਣਾ।
ਅੱਛਾ
ਹਾਂ, ਇਹ ਨੌ ਵੀ ਹੋ ਜੂਗਾ ਰੇਟਰ।
ਪਾਸਿੰਗ ਹੈਗੀ ਆ ਟਰੈਕਟਰ ਦੀ।
ਪਾਸਿੰਗ ਹੈਗੀ ਆ ਜੀ। ਮੁੱਲ ਟਾਇਰ ਅੱਸੀ ਤੋਂ ਪਚਾਸੀ ਪਏ ਨੇ ਜੀ, ਸਿਰਫ ਢਾਈ ਲੱਖ ਰੁਪਈਆ ਜੀ।
ਹੂੰ ਢਾਈ ਲੱਖ। ਇਹ ਬਈ ਐ ਲੰਮਾ ਜਿਹਾ ਕਿਵੇਂ ਲੱਗਦਾ ਇਹ ਟਰੈਕਟਰ?
ਇਹ ਹੀ ਹੁੰਦੇ ਨੇ ਜੀ ਚਾਰ ਸਿਲੰਡਰ ਦੇ ਵਿੱਚ।
ਅੱਛਾ ਚਾਰ ਸਿਲੰਡਰ ਚ ਇਹ ਧਰਮੇ ਹਨਾ, ਲੰਮਾ ਜਿਹਾ ਨਹੀਂ ਲੱਗਦਾ?
ਹਾਂ,
ਮੈਂ ਪਹਿਲਾਂ ਕਹਿਣ ਲੱਗਾ ਸੀ, ਮੈਂ ਕਹਿੰਦਾ ਚੁੱਲ੍ਹਾ ਗੋਲ ਜਿਹਾ ਕਿਵੇਂ ਝਾਕਦਾ।
ਨਹੀਂ ਨਹੀਂ, ਇਹੀ ਚੀਜ਼ ਹੈ ਜੀ, ਇਹ 'ਚ ਕੋਈ ਫਰਕ ਨਹੀਂ ਹੈਗਾ।
ਇਕੱਤੀ ਮਾਨਸਾ ਦਾ ਨੰਬਰ ਹੈ ਨਾ ਇਹਦਾ।
ਹਾਂ ਵੀ ਮਾਨਸਾ ਦਾ ਨੰਬਰ ਆ ਜੀ।
ਦਵਾਂਗੇ ਕਿੰਨੇ ਦਾ ਬਈ? ਜਾਇਜ਼ ਜਾਇਜ਼ ਕਰੀਏ ਇਹਦਾ ਰੇਟ।
ਜੈ ਢਾਈ ਲੱਖ ਰੁਪਈਆ ਜੀ, ਪਾਸਿੰਗ ਵੀ ਬਣਾਈ ਵੀ ਹੈ ਜੀ, ਪੱਚੀ ਤੋਂ ਤੀਹ ਹਜ਼ਾਰ ਰੁਪਈਆ ਪਾਸਿੰਗ ਤੇ ਖਰਚਾ ਆਉਂਦਾ ਤੁਹਾਨੂੰ ਪਤਾ।
ਆਹ ਵੀ ਗੱਲ ਹੈਗੀ ਆ ਯਾਰ ਹਨਾ, ਢਾਈ ਲੱਖ ਦੇ ਵਿੱਚ ਪਾਸਿੰਗ ਵਾਲਾ ਟਰੈਕਟਰ ਮਿਲਦਾ, ਹੋਰ ਆਪਾਂ ਭਾਲਦੇ ਵੀ ਕੀ ਆ।
ਹਾਂ ਹਾਂ, ਨੌ ਵੀ ਹੋ ਜਾਊਗਾ ਜੀ। ਹਾਂ ਬਸ, ਹਾਂ
ਤੇ ਉਦਾਂ ਕੰਡੀਸ਼ਨ ਤਾਂ ਓਰੀਜਨਲ ਆ ਬਈ ਹੈ, ਚੱਲ ਚੱਲ ਵੀ ਚੰਗਾ ਇਹ।
ਪੂਰਾ ਪੂਰਾ ਚੰਗਾ ਜੀ, ਪੂਰਾ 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 ਵਧੀਆ ਜੀ, ਪੂਰਾ ਵਧੀਆ। ਚਲੋ ਬਾਹ ਕੇ ਲੈ ਜਾਈਏ।
ਓਕੇ, ਟਾਇਰ ਵੀ ਚਾਰੇ ਵਧੀਆ ਪਏ ਨੇ ਹਨਾ।
ਹਾਂ, ਗੁੱਡੀਅਰ ਦੇ ਟਾਇਰ ਨੇ ਜੀ ਚਾਰੇ।
ਹੂੰ ਬਈ ਜਿਹੜਾ ਆਹ ਖੜਾ ਅੱਠ ਸੌ ਪਚਵੰਜਾ ਕਿੰਨਾ ਮਾਡਲ ਹੈ?
ਇਹ ਦੋ ਹਜ਼ਾਰ ਅੱਠ ਮਾਡਲ ਹੈ ਜੀ, ਪੰਜਾਬ ਨੰਬਰ ਆ, ਇਹ ਵੀ ਫਸਟ ਪਾਰਟੀ ਦਾ ਜੀ, ਸੰਗਰੂਰ ਦਾ।
ਓਕੇ ਹੂੰ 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 ਅੱਛਾ ਅੱਠ ਮਾਡਲ ਹੈ, ਪੰਜਾਬ ਨੰਬਰ ਹੈ ਸੰਗਰੂਰ ਦਾ।
ਹਾਂਜੀ ਹਾਂਜੀ,
ਤੇ ਚੱਲ ਚੱਲ ਵੀ ਟਰੈਕਟਰ ਘੈਂਟ ਹੈ।
ਪੂਰਾ ਪੂਰਾ ਚੰਗਾ ਜੀ, ਸਾਰਾ ਜੈਨੀ ਹੈ ਨਾ ਜੀ, ਸਾਰਾ ਬਲਾਕ ਇੰਜਨ ਕਰਲੋਸਕਰ ਹੈ, ਟਾਇਰ ਚੌਦਾਂ ਵਾਲਾ।
ਹਾਂ ਓਕੇ, ਤੇ ਕੀ ਡਿਮਾਂਡ ਰੱਖਦੀ ਬਾਈ ਇਹਦੀ?
ਡਿਮਾਂਡ ਇਹਦੀ ਤਿੰਨ ਲੱਖ ਪੰਤਾਲੀ ਹਜ਼ਾਰ ਰੁਪਏ
ਤਿੰਨ ਲੱਖ ਤੇ ਪੰਤਾਲੀ ਹਜ਼ਾਰ, ਹਲਕਾ ਫੁਲਕਾ ਮਾਨਤਾਨ ਹੋਊਗਾ ਹੈ।
ਕਰ ਦਿਆਂਗੇ ਜੀ ਮੌਕੇ ਤੇ, ਕੋਈ ਗੱਲ ਨਹੀਂ।
ਓਕੇ, ਜਿਹੜਾ ਆਹ ਖੜਾ ਵੀ ਡੀ I ਸੱਠ।
ਇਹ ਦੋ ਹਜ਼ਾਰ ਪੰਜ ਮਾਡਲ ਹੈ ਜੀ, ਪੰਜਾਬ ਨੰਬਰ ਹੈ ਇਹ ਵੀ, ਪਾਵਰ ਸਟੀਅਰਿੰਗ ਦੇ ਵਿੱਚ ਆ, ਡਬਲ ਡਿਸਟ੍ਰੀਬਿਊਟਰ ਆ।
ਹੂੰ ਓਕੇ ਠੀਕ ਹੈ।
ਤੇ ਤੁਸੀਂ ਟਰੈਕਟਰ ਮਤਲਬ ਤਿਆਰ ਤੂਰ ਨਹੀਂ ਕਰਾਉਂਦੇ ਤੁਸੀਂ, ਐਂ ਜੇ ਹਨਾ ਜਿਵੇਂ ਆਉਂਦੇ ਉਵੇਂ ਹੀ ਦਿੰਦੇ ਹੋ, ਮਤਲਬ ਜੋ ਨਫਾ।
ਨਹੀਂ ਬਸ ਐ ਉਵੇਂ ਜੀ ਕਰਦੇ ਨੇ ਆਪਾਂ। ਹਾਂ ਹਾਂ, ਕੋਈ ਬਾਹਲੀ ਨਹੀਂ ਹੱਥ ਫੇਰੀ ਕਰਦੇ ਜੀ, ਐਵੇਂ ਪਾਲਸਾਂ ਉਹ ਚੀਜ਼ ਨਹੀਂ ਹੈਗੀ ਆਪਣੇ ਕੋਲੇ।
ਹਾਂ ਨਾ ਮੈਂ ਦੇਖਿਆ ਨਾ ਧਰਮੇ ਜਾਂ ਦੇਖ ਬਾਈ ਕਹਿੰਦਾ ਯਾਰ ਇੱਕ ਤਾਂ ਮੈਂ ਹੈਗਾ ਕੱਲਾ, ਕਹਿੰਦਾ ਦੂਸਰਾ ਜਿਵੇਂ ਜੇ ਆਉਂਦਾ ਆਪਾਂ ਉਵੇਂ ਹੀ ਵੇਚ ਦਿੰਦੇ ਆ ਹਨਾ।
ਹਾਂ ਹਾਂ, ਬਸ ਉਵੇਂ ਜੀ ਵੇਚਦੇ ਜੀ, ਕੋਈ ਗੱਲ ਤੇ।
ਤੇ ਆਹ ਦੇਖੀ ਹਿੱਸਾ ਹੁੱਸਾ ਚੈੱਕ ਕਰ ਬਾਈ।
ਪੂਰਾ ਚੰਗਾ ਰੇਟ ਆਈ ਪੂਰਾ ਇਹ ਵੀ।
ਹਾਂ
ਇੱਥੇ ਲੋਕਲ ਹੀ ਆਪਣੇ ਨਾਂ ਆਏ, ਠੁੱਲੀ ਵਾਲਾ ਪਿੰਡ।
ਅੱਛਾ, ਠੂਲੀਆਰ ਪਿੰਡ ਚ ਨੌਵਾਂ ਟਰੈਕਟਰ ਇਹ।
ਹਾਂ, ਉਹਨਾਂ ਦੀ ਲਿਆ ਆਪਾਂ।
ਆਹ ਦੇ ਲੈ ਰੇਸ ਰੂਸ ਸਾਰੀ ਹਲੇ ਉਵੇਂ ਖੜੀ ਹੈ ਯਾਰ।
ਪੂਰਾ ਪੂਰਾ ਵਧੀਆ ਜੀ।
ਇਹ ਮਾਡਲ ਦੱਸਿਆ ਤੀ ਬਾਈ ਪੰਜ ਮਾਡਲ, ਪੰਜਾਬ ਨੰਬਰ, ਫਸਟ ਪਾਰਟੀ ਹੈ, ਸੈਕੰਡ ਪਾਰਟੀ ਹੈ।
ਦੋ ਹਜ਼ਾਰ ਪੰਜ ਜੀ। ਹਾਂਜੀ ਹਾਂਜੀ, ਨਹੀਂ ਸੈਕਿੰਡ ਪਾਰਟੀ ਨਾ ਹੋਈ। ਹਾਂਜੀ,
ਤੇ ਇਹਦੀ ਕੀ ਡਿਮਾਂਡ ਰੱਖੀ ਆ?
ਇਹ ਦੋ ਲੱਖ ਪਚਾਸੀ ਹਜ਼ਾਰ ਦਾ ਜੀ ਬਸ।
ਦੋ ਲੱਖ ਪਚਾਸੀ ਹਜ਼ਾਰ।
ਹਾਂਜੀ, ਬਸ ਥੋੜਾ ਮੋਟਾ ਕਰ ਦਿਆਂਗੇ ਤੁਹਾਡੀ ਵੀਡੀਓ ਦੇਖ ਕੇ, ਕੋਈ ਗੱਲ ਨਹੀਂ ਵੱਡੀ।
ਮਾਨਤਾਨ ਕਿੰਨਾ ਕੁ ਜੀ ਚੋਂ ਥੋੜਾ ਮੋਟਾ ਹੋਊ। ਠੀਕ ਆ। ਤੇ ਜਿਹੜਾ ਆ ਖੜਾ ਵੀ ਨੌਕਰਾ ਇਧਰਲੇ ਪਾਸੇ,
ਇਹ ਦੋ ਹਜ਼ਾਰ ਅੱਠ ਮਾਡਲ ਹੈ ਜੀ।
ਇਹ ਅੱਠ ਮਾਡਲ ਹੈ।
ਹਾਂ, ਟੌਪ ਮਾਡਲ ਦੇ ਵਿੱਚ ਆ ਵੀ, ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕ, ਪਾਵਰ ਸਟੀਅਰਿੰਗ,
ਹੂੰ
ਪੰਜਾਬ ਨੰਬਰ ਆਈ ਹੈ, ਜਲੰਧਰ ਏਰੀਏ ਦਾ, ਫਸਟ ਪਾਰਟੀ ਦਾ ਇਹ ਵੀ।
ਅੱਛਾ ਓਕੇ। ਤੇ ਇਹਦੀ ਕੀ ਡਿਮਾਂਡ ਰੱਖੀ ਆਪਾਂ? ਕੰਡੀਸ਼ਨ ਤੇ ਵੀ ਸੋਹਣਾ ਪਿਆ ਨਾ ਟਰੈਕਟਰ।
ਪੂਰਾ ਚੰਗਾ ਰੇਟ ਆਈ ਰਹਿਣ ਵਾਲਾ ਸਾਰਾ।
ਹੂੰ ਧਰਮੇ ਹਿੱਸਾ ਹੁੱਸਾ ਚੈੱਕ ਕਰਵਾ, ਸਾਰਾ ਸਾਫ ਪਿਆ। ਆਲਾ ਰੇਸ ਰੂਸ ਮੈਂ ਕਿਹੜਾ ਆਪਣੇ ਸਾਰੀਆਂ ਦੇ ਰੇਸ ਵਾਲੀ ਸੀਲ ਪਈ ਸੀਲਡ ਹੈ ਹਨਾ।
ਹਾਂ, ਸਾਰੀਆਂ ਸੀਲਡ ਨੇ ਜੀ।
ਹੂੰ ਵੇਟ ਬੂਟ ਲੱਗੇ ਹੋਏ ਨੇ।
ਵੇਟ ਬੂਟ ਸਾਰੇ ਕੰਪਨੀ ਵੱਲੋਂ ਹੀ ਲੱਗੇ ਹੋਏ ਨੇ, ਜਿਵੇਂ ਆਪਾਂ ਕੋਈ ਐ ਨਹੀਂ ਹੈਗਾ ਵੀ ਕੋਈ ਲਾਇਆ ਜਾਂ ਕੁਛ ਕਰਿਆ ਜੀ ਇਹਦੇ ਨਾਲ।
ਹਾਂ ਇਹਦੀ ਤਿੰਨ ਲੱਖ ਪੰਦਰਾਂ ਹਜ਼ਾਰ।
ਤਿੰਨ ਲੱਖ ਪੰਦਰਾਂ ਹਜ਼ਾਰ ਰੁਪਈਆ ਜੀ ਨੈਟ ਬਸ ਇਹਦਾ। ਹਾਂਜੀ, ਟਾਇਰ ਟੂਰ ਵੀ ਸਿਰੇ ਦੇ ਨੇ ਜੀ ਇਹਦੇ।
ਹੂੰ ਇਹ ਤਾਂ ਗੱਲ ਹੈ। ਤੇ ਜਿਹੜਾ ਆਹ ਖੜਾ ਵੀ ਸੱਤ ਸੌ ਪੈਂਤੀ, ਇਹਦੀ ਗੱਲ ਕਰਦੇ ਸੀ ਆਪਾਂ।
ਇਹ ਹੈ ਜੀ ਨੁਕਰਾ ਹੁਆ, ਦੋ ਹਜ਼ਾਰ ਇੱਕ ਮਾਡਲ ਆ ਜੀ ਇਹ।
ਠੀਕ ਆ, ਸੱਤ ਸੌ ਪੈਂਤੀ। ਹਾਂ
ਇਹ ਮੈਨੂੰ ਵਿੱਚ ਬਹੁਤ ਸੱਜਣ ਕਹਿੰਦੇ ਵੀ ਰੰਗ ਹੋਇਆ ਹੋਇਆ ਇਹ।
ਅੱਛਾ,
ਮੇਰੇ ਨਾਲ ਇੱਕ ਦਿਨ ਜਦੋਂ ਵੀ ਲੱਗ ਗਿਆ ਟਰੈਕ।
ਤੁਸੀਂ ਕਿਹਾ ਵੀ ਓਰੀਜਨਲ ਹੈ, ਹੈਗਾ ਓਰੀਜਨਲ ਹੈ ਯਾਰ।
ਹਾਂ, ਮੈਂ ਕਿਹਾ ਰਹਿਣ ਵਾਲਾ ਜੀ ਇਹਨੂੰ, ਮੈਂ ਕਿਹਾ ਏਜੰਸੀ 'ਚ ਲੈ ਜਾਓ ਜੀ, ਦੇਖੋ ਬਲਾਕ ਬਲੂਕ ਤੇ। ਕਹਿੰਦਾ ਯਾਰ ਇਹ ਰੰਗ ਵੱਜਿਆ ਬਈ ਤੇ ਟੱਕ ਤਾਂ ਹੈ ਹੀ ਨਹੀਂ ਕਹਿੰਦਾ। ਮੈਂ ਕਿਹਾ ਇਹ ਸਾਹਮਣੇ ਹੀ ਇੰਨਾ ਪਿਆ ਜੀ।
ਤੈਨੂੰ ਸਾਰਾ ਰੰਗ ਬਿਲਕੁਲ ਬਿਲਕੁਲ ਬਈ। ਆਹ ਦਿਖਾ ਦੇ ਲੈ, ਆਹ ਦੇ ਸਟicker ਸਟੂਕਰ ਜੀ।
ਸਾਰੀਆਂ ਚਿੱਟਾ ਚੂਟਾ ਉਵੇਂ ਹੀ ਪਈਆਂ ਨੇ ਜੀ।
ਹੂੰ ਚਿੱਟਾ ਚੁੱਟਾ ਆਹ ਦੇ ਸਵਰਾਜ ਵਾਲਾ ਪਲੇਟ ਤੇ ਲਿਖਿਆ ਹੋਇਆ ਹਨਾ। ਤੇ ਆਹ ਲੈ, ਆਹ ਆਹ ਕਰਵਾਈ ਚੈੱਕ ਪੰਪ ਪੰਪ।
ਆਹ ਸਟਿੱਕਰ ਸਟੁੱਕਰ ਕਿਤੋਂ ਵੀ ਐ ਨਹੀਂ ਫੇਂਟ ਨਹੀਂ ਹੋਏ ਬਈ, ਜਾਂ ਕਿਤੇ ਟੱਕ ਲਾ ਸੋ ਵਾਲੇ।
ਹੂੰ ਇਹ ਬਈ ਸਾਹਮਣੇ ਮੁੱਲ ਜਿਹੜਾ ਟਰੈਕਟਰ ਅੰਦਰ ਸਾਵੇਂ ਲੱਗਦਾ ਹੋਵੇ ਨਾ ਕੰਮ ਤੋਂ ਬਾਅਦ, ਉਹ ਇਦਾਂ ਹੀ ਹੁੰਦੇ ਆ।
ਹਾਂ, ਪੂਰਾ ਚੰਗਾ ਰੈਟਰ ਹੈ। ਹਾਂ, ਇੱਕ ਹੋਰ ਜੀ, ਇਹ ਨੰਬਰ ਹਰਿਆਣਾ ਹੀ ਆ ਲੱਗਦਾ, ਹਰਿਆਣਾ ਨੰਬਰ ਮਾੜਾ ਹੋ ਜਾਂਦਾ, ਪੰਜਾਬ ਦੇ ਵਿੱਚ ਨਾ ਹੋਇਆ ਪਿਆ ਟਰਾਂਸਫਰ।
ਹਾਂ ਅੱਛਾ, ਮਾਡਲ ਇੱਕ ਹੈ,
ਹਾਂ, ਮਾਡਲ ਦੋ ਹਜ਼ਾਰ ਇੱਕ ਆ ਜੀ।
ਟਾਇਰ ਵੀ ਵਧੀਆ ਪੈਣੇ ਯਾਰ ਇਹਦੇ ਤਾਂ, ਬਲਾਕ ਬਲੂਕ ਦਾ ਸਾਰਾ ਚੰਗਾ ਪਿਆ ਧਰਮ, ਰਿਮਾਂ ਦਾ ਚੰਗਾ, ਟੀਬਾ ਟਾਬਾ ਦਿਖਾ
ਪੂਰੇ ਵਧੀਆ ਜੀ, ਪੂਰੇ ਵਧੀਆ। ਮਰਾੜਾ ਮਰੂੜਾ ਦਾ ਪਿੱਛੋਂ ਪੂਰਾ ਚੰਗਾ ਰੈਟਰ ਜੀ, ਰੰਬਾਂ ਦਾ ਹੋਕਾ ਹੱਕ ਦਾ ਪੂਰਾ ਘੈਂਟ ਆ ਜੀ।
ਬਈ। ਇਹਦੀ ਕੀ ਡਿਮਾਂਡ ਰੱਖੀ ਆਪਣੇ?
ਦੋ ਲੱਖ ਦਾ ਦੇਵਾਂਗੇ ਬਸ, ਡਿਮਾਂਡ ਕਿੰਨੀ ਮਰਜ਼ੀ ਕਰਾ ਲਓ ਬੱਟੀ। ਦੋ ਲੱਖ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਦਾ ਕਹਿੰਦੇ।
ਪੂਰੇ ਦੋ ਲੱਖ ਦਾ। ਠੀਕ ਆ, ਕੋਈ ਮਾੜਾ ਨਹੀਂ ਯਾਰ ਇਹਨੇ ਚ।
ਪੂਰਾ ਚੰਗਾ ਰੈਟਰ ਆ ਜੀ।
ਹਾਂ ਜਾ ਕੇ ਰੁਪਈਏ ਦਾ ਖਰਚਾ ਨਹੀਂ ਧਰਮੇ।
ਹਾਂਜੀ,
ਜਿਹੜਾ ਬਈ ਆਹ ਖੜਾ ਹੈ ਕੁਲਦੀਪ।
ਇਹ ਦੋ ਹਜ਼ਾਰ ਸੱਤ ਮਾਡਲ ਹੈ ਜੀ।
ਅੱਛਾ ਮੈਂ ਨਾ ਜਿਹੜਾ ਮਰਜ਼ੀ ਦੇਖ ਲਓ, ਸੀਲ ਜੀ ਹਰੇਕ ਦੇ ਉਵੇਂ ਖੜੀ ਆ ਨਾ।
ਹਾਂ, ਉਵੇਂ ਹੀ ਖੜੀ ਹੈ ਜੀ ਪੂਰੇ, ਦੇਖ ਲਓ ਸੀਲ ਉਵੇਂ ਹੀ ਖੜੀ ਆ, ਉੱਪਰੋਂ ਨਟ ਤਾਂ ਟੁੱਟਿਆ ਪਿਆ।
ਹੂੰ ਅੱਛਾ
ਟਾਇਰ ਇਹਦੇ ਹੈਗੇ ਨੇ ਚਾਰੇ ਅੱਧੇ ਹੀ ਮੰਨ ਕੇ ਚਲੋ, ਟਾਇਰ ਹੀ ਪਾਉਣੇ ਤੇ ਅੱਜ ਆਪਾਂ ਇਹਦੇ।
ਠੀਕ ਹੈ। ਅੱਛਾ ਆਈਂ ਦੇ ਦਿੰਦੇ ਆ ਫਿਰ ਆਪਾਂ।
ਨਹੀਂ ਕੱਲ੍ਹ ਨੂੰ ਪਵਾ ਦਿਆਂਗੇ ਜੀ ਆਪਾਂ, ਨਹੀਂ ਦੇ ਦਿਆਂਗੇ ਜੇ ਕੋਈ ਹੱਥ ਨੂੰ ਵੀਰ ਆ ਗਿਆ, ਨਹੀਂ ਕੱਲ੍ਹ ਨੂੰ ਨਵੇਂ ਪਾ ਦਿਆਂਗੇ ਜੀ ਟਾਇਰ ਇਹਦੇ।
ਹਾਂ ਓਕੇ ਓਕੇ।
ਬਾਈ ਰੇਟ ਇਹਦਾ ਜਮਾ ਵਾਜਬ ਜਾ ਦੋ ਲੱਖ ਦਸ ਹਜ਼ਾਰ ਦਾ ਜੀ, ਮਾਡਲ ਦੋ ਹਜ਼ਾਰ ਸੱਤ ਬਸ।
ਸੱਤ ਮਾਡਲ ਦੋ ਲੱਖ ਦਸ ਹਜ਼ਾਰ ਦਾ, ਪੂਰੇ ਦੋ ਲੱਖ ਦਾ ਦਵਾਵਾਂਗੇ ਯਾਰ।
ਹਾਂ,
ਆਜੂ ਕਰਾਂ ਮਨ ਬਣਾਓ ਜਿਹੜਾ ਸੱਜਣ।
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਸਾਰਾ ਚੰਗਾ ਰੇਟ ਆ ਜੀ,
ਹਾਂ ਅਰੇ ਮਰੋ ਮਤਾ ਧਰਮੇ ਚੈੱਕ ਕਰਵਾ। ਆਹ ਦੇਖੀ ਸਾਰੇ ਟੂਬਾ ਟਾਬਾਂ ਦਾ ਬਾਈ ਹਨਾ, ਮਗਰਾਡਾਂ ਦੀਆਂ ਕੋਰਾਂ ਦਿਖਾ ਦੇ, ਜੜਾਂ ਦਿਖਾ ਦੇ ਮਗਰਾਡਾਂ ਦੀਆਂ।
ਪੂਰਾ ਚੰਗਾ ਜੀ, ਪੂਰਾ ਚੰਗਾ ਸਾਰਾ ਸਮਾਨ ਆ ਜੀ, ਸੀਟਾਂ ਡਾਂਡੇ ਸਾਰਾ ਸਾਤਰੀ ਨਾਲ ਆ।
ਸੱਤ ਮਾਡਲ ਹੈ, ਪੰਜਾਬ ਨੰਬਰ ਹੈ ਵੀਰੇ, ਹਨਾ?
ਇਹ ਹਰਿਆਣਾ ਨੰਬਰ ਹੈ ਜੀ।
ਅੱਛਾ, ਐਚ ਆਰ ਨੰਬਰ ਹੈ ਇਹ।
ਐਚ ਆਰ ਨੰਬਰ ਹੈ ਜੀ।
ਦਵਾਂਗੇ ਆਪਾਂ ਇਹ?
ਬਸ ਦੋ ਲੱਖ ਦਾ ਕਹਿਤਾ ਜੀ ਤੁਸੀਂ, ਬਸ ਕੋਈ ਚੱਕਰ ਨਹੀਂ।
ਚੱਕੋ ਮਿੱਤਰੋ, ਪੂਰੇ ਦੋ ਲੱਖ ਦਾ। ਤੇ ਦੁਬਾਰਾ ਦੱਸ ਦਿੰਨੇ ਆ, ਇਸ ਟਾਈਮ ਅਸੀਂ ਸੰਘੇੜੇ ਖੜੇ ਆ। ਤੇ ਬਾਈ ਕੁਲਦੀਪ, ਕਿੰਨੇ ਟਾਈਮ ਤੋਂ ਕੰਮ ਕਰਦੇ ਹੋ ਤੁਸੀਂ ਟਰੈਕਟਰਾਂ ਦਾ?
ਮੈਂ ਕਰਦਾ ਜੀ ਬਾਰਾਂ ਤੇਰਾਂ ਸਾਲ ਤੋਂ ਕੰਮ, ਦੋ ਹਜ਼ਾਰ ਬਾਰਾਂ ਦਾ ਕੰਮ ਕਰਦੇ ਮੰਨ ਕੇ ਚਲੋ।
ਬਾਰਾਂ ਦਾ ਕਰਦੇ ਹੋ, ਮਤਲਬ ਤੇਰ੍ਹਵਾਂ ਸਾਲ ਲੱਗਿਆ ਹੋਇਆ ਹੈ।
ਹਾਂਜੀ ਹਾਂਜੀ। ਤੇਰ੍ਹਵਾਂ ਸਾਲ ਆ ਜੀ, ਹਾਂਜੀ।
ਤੇਰਾਂ ਸਾਲ, ਤੇਰਾਂ ਤੇਰ੍ਹਵਾਂ ਸਾਲ ਲੱਗ ਗਿਆ ਹਨਾ।
ਹਾਂਜੀ ਹਾਂਜੀ।
ਚਲੋ, ਕਰ ਕਰਦੇ ਜ਼ਿਆਦਾ ਤੁਸੀਂ ਟਰੈਕਟਰਾਂ ਦੀਆਂ, ਹੋਰ ਤਾਂ ਕੋਈ ਚੀਜ਼ ਖਰੀਦੇ?
ਨਹੀਂ ਨਹੀਂ, ਆਪਾਂ ਕੱਟ ਪੁਰਾਣਾ ਵਿੱਚ ਕੱਟ ਲਾਂਗੇ, ਜਿਹੜਾ ਜਿਹੜਾ ਮਰਜ਼ੀ ਹੋਵੇ ਜੀ।
ਪੁਰਾਣਾ ਕੱਟ ਲਓਗੇ ਵਿੱਚ? ਲੋਨ ਤੁਸੀਂ ਕਰਵਾਈ ਦਿੰਦੇ ਹੋ ਹਨਾ?
ਲੋਨ ਕਰਵਾ ਲਾਂਗੇ ਜੀ, ਕੋਈ ਚੱਕਰ ਨਹੀਂ। ਹਾਂਜੀ।
ਓਕੇ, ਜੇ ਕਿਸੇ ਸੱਜਣ ਨੇ ਕੋਈ ਟਰੈਕਟਰ ਊਂ ਵੇਚਣਾ ਹੋਵੇ, ਉਹ ਵੀ ਖਰੀਦ ਲਿਆਉਂਗੇ?
ਉਹ ਵੀ ਲੈ ਲਾਂਗੇ ਜੀ, ਹਾਂ, ਕੋਈ ਚੱਕਰ ਨਹੀਂ। ਆਪਾਂ ਨੂੰ ਰੇਟ ਵਾਜਬ ਹੋਣਾ ਚਾਹੀਦਾ ਜੀ।
ਲੈ ਮਿੱਤਰੋ, ਹਾਂ,
ਆਪਾਂ ਵਾਜਬ ਰੇਟ ਦੀ ਵਿੱਚ ਕੱਟਾਂਗੇ।
ਬਾਜ ਵਿੱਚ ਹੀ ਵੇਚਦੇ ਆ।
ਹਾਂ, ਵਾਜਬ 'ਚ ਹੀ ਵੇਚਦੇ ਆ ਜੀ।
ਠੀਕ ਆ।
ਜੇ ਅਗਲੇ ਦਾ ਕੋਈ ਵਿੱਚ ਕੱਟਣ ਵਾਲੇ ਦਾ ਰੇਟ ਆਪਾਂ ਵ- ਘੱਟ ਲਾਉਣੇ ਆ, ਅਗਲਾ ਵੱਧ ਕਹੇ, ਉਹ ਅਗਲਾ ਚਾਹੂ ਨਿੱਧਰਾ ਵੇਚਦੇ ਵੀ ਜੇ ਕੋਈ ਆਪਾਂ ਨਹੀਂ ਵਿੱਚ ਤਾਂ ਕੱਟ ਹੀ ਲੈਣਾ ਜੀ ਆਪਾਂ।
ਹੂੰ ਹਾਂ, ਵਿੱਚ ਤਾਂ ਨਹੀਂ ਕੱਟ ਹੀ ਲੈਣਾ ਹਨਾ।
ਹਾਂ, ਜਿਹੜਾ ਵੀ ਟਰੈਕਟਰ ਫਿੱਟ ਆਉਂਦਾ ਆਪਾਂ ਉਹਦੇ ਵਿੱਚ ਕੱਟ ਲਾਂਗੇ ਜਿਹੜਾ ਵੀ।
ਤੇ ਠੀਕ ਹੈ, ਤੇ ਮੋਬਾਈਲ ਨੰਬਰ ਦੱਸਿਓ ਤੁਹਾਡਾ।
ਚੁਰਾਨਵੇਂ ਛੇ ਸੌ ਤੀਹ ਜੀ, ਪੈਂਹਠ ਛੇ ਬਿਆਸੀ ਬਿਆਸੀ।
ਹੂੰ ਪੈਂਹਠ ਛੇ ਸੌ ਬਿਆਸੀ। ਤੇ ਲੈ ਮਿੱਤਰੋ, ਆਜੋ, ਜੇ ਕਿਸੇ ਸੱਜਣ ਨੇ ਕੋਈ ਟਰੈਕਟਰ ਵੇਚਣਾ ਜਾਂ ਫਿਰ ਟਰੈਕਟਰ ਖਰੀਦਣਾ ਹੈ, ਭੰਗੂ ਟਰੈਕਟਰ ਜਿਹਦੇ ਨਾਂ ਤੇ ਬਾਈ ਦਾ ਕਾਰੋਬਾਰ ਹੈ, ਘਰੀ ਬਾਈ ਦੇ ਟਰੈਕਟਰ ਖੜੇ ਹੁੰਦੇ ਆ। ਜਦੋਂ ਸੰਘੇੜਿਆਂ ਤੋਂ ਝਲੂਰ ਨੂੰ ਜਾਂਦੇ ਆ, ਅੱਡੇ ਤੋਂ ਮੈਂ ਕਹਿੰਦਾ ਸੰਘੇੜਿਆਂ ਵਾਲੇ ਤੋਂ ਪੰਜ ਸੌ ਮੀਟਰ ਦੀ ਦੂਰੀ ਤੇ ਹੈ ਨਾ ਬਾਈ, ਘੱਟ ਹੀ ਹੋਊ, ਪੰਜ ਕੁ ਕਿੱਲਿਆਂ ਦੀ ਵਾਹੀ ਤੀ ਕਹਿੰਦਾ ਤੀ ਬਾਈ ਵੀ ਆ ਤੁਹਾਨੂੰ ਆਪ ਹੀ ਪਤਾ ਲੱਗ ਜੂ ਯਾਰ, ਬਾਹਰਲੇ ਪਾਸੇ ਫਲੈਕਸ ਲੱਗੀ ਹੋਈ ਹੈ ਤੇ ਨੰਬਰ ਚੱਲੀ ਜਾਂਦਾ ਕੈਪਸ਼ਨ ਦੇ ਵਿੱਚ, ਬਸ ਫੋਨ ਲਾਓ ਬਾਈ ਨੂੰ, ਤੁਹਾਡੀ ਹਰ ਇੱਕ ਰੀਝ ਪੂਰੀ ਹੋ ਜੂ ਉਰੇ ਆ ਕੇ।
ਹਾਂਜੀ, ਪੰਜ ਛੇ ਘੱਟ ਹੀ ਆਈ ਪੰਜ ਸੌ ਤੋਂ ਵੀ। ਹਾਂ, ਬਸ ਪੰਜ ਛੇ ਕਿੱਲਿਆਂ ਦੀ ਵਾਹੀ ਹੈ ਜੀ। ਹਾਂ, ਬਸ ਬਾਹਰੇ ਟਰੈਕਟਰ ਇੱਥੇ ਖੜ੍ਹਦੇ।